ਖੇਤੀ ਸੰਕਟ ਪੰਜਾਬ ਦੇ ਗੰਭੀਰ ਸੰਕਟਾਂ ਵਿੱਚੋਂ ਇੱਕ ਹੈ। ਇਸ ਦੀਆਂ ਕਈ ਪਰਤਾਂ ਨੇ, ਕਈ ਇਸ ਦੇ ਵਰਤਾਰੇ ਨੇ, ਕਈ ਇਸ ਦੇ ਪੱਖ ਨੇ, ਕਈ ਪਹਿਲੂ ਨੇ। ਅੱਜ ਦੀ ਵੀਡੀਓ ਦੇ ਵਿੱਚ ਇਸ ਸੰਕਟ ਦੀਆਂ ਵਿਭਿੰਨ ਪਰਤਾਂ, ਖਾਸ ਕਰਕੇ ਇਸ ਦੇ ਪਿਛੋਕੜ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅਸਲ ਦੇ ਵਿੱਚ ਹਰਾ ਇਨਕਲਾਬ ਜਿਹੜਾ 1967-68 ਦੇ ਵਿੱਚ ਪੰਜਾਬ ਦੇ ਵਿੱਚ ਆਉਂਦਾ ਏ, ਜਿਸ ਨੂੰ ਜਰਦ ਇਨਕਲਾਬ ਕਹਿੰਦੇ ਆ, ਹਰੀ ਕ੍ਰਾਂਤੀ ਕਹਿੰਦੇ ਆ ਤੇ ਜਾਂ ਗ੍ਰੀਨ ਰੈਵੋਲੂਸ਼ਨ ਕਹਿੰਦੇ ਆ, ਇਸ ਦੇ ਕਈ ਪ੍ਰਭਾਵ ਪਏ ਨੇ। ਉਸਦੇ ਕੁਝ ਪ੍ਰਭਾਵ ਬਹੁਤ ਹੀ ਮਾੜੇ ਵੀ ਹਨ। ਉਹਨਾਂ ਦੇ ਵਿੱਚੋਂ ਇੱਕ ਇਹ ਹੈ ਕਿ ਕਿਸਾਨ ਜਿਹੜਾ ਹੈ ਉਹ ਪਿੰਡ ਦੇ ਨਾਲੋਂ ਟੁੱਟ ਗਿਆ, ਪਿੰਡ ਇਕਾਈ ਵਜੋਂ ਖਤਮ ਹੋ ਗਿਆ ਤੇ ਕਿਸਾਨ ਮੰਡੀ ਦੇ ਨਾਲ ਸਿੱਧਾ ਜੁੜ ਗਿਆ। ਉਸਦੇ ਕੀ ਉਸਦੇ ਕਾਰਨ ਸਨ ਤੇ ਉਹ ਅਜਿਹਾ ਕਿਵੇਂ ਵਾਪਰਿਆ? ਅਸਲ ਦੇ ਵਿੱਚ ਜਿਹੜੀ ਕਿਸਾਨੀ ਸੀ ਜਾਂ ਜਿਹੜਾ ਖੇਤੀ ਕਿਸਾਨ ਹੈ, ਖੇਤੀ ਕਰਨ ਵਾਲਾ, ਚਾਹੇ ਉਹ ਬੇਜ਼ਮੀਨਾ ਖੇਤੀ ਕਾਸ਼ਤਕਾਰ ਹੈ, ਚਾਹੇ ਉਹ ਜ਼ਮੀਨਾਂ ਕਾਸ਼ਤਕਾਰ ਹੈ, ਤਾਂ ਦੋਹਾਂ ਦੇ ਕੋਲ ਜਿਹੜਾ ਸਾਧਨ ਕੀ ਹੈ? ਜ਼ਮੀਨ ਹੈ, ਮਿੱਟੀ ਹੈ, ਜਿਸ ਨੂੰ 'ਚ ਉਹ ਕੁਛ ਉਪਜ ਪੈਦਾ ਕਰਦਾ ਹੈ। ਉਹ ਉਪਜ ਜਿਹੜੀ ਹੈ ਉਹ ਪੈਦਾ ਕਰਨ ਦੇ ਲਈ ਉਹ ਸਹਾਇਕ ਕਾਸ਼ਤਕਾਰਾਂ ਦੇ ਉੱਤੇ, ਸੀਰੀ ਦੇ ਉੱਤੇ, ਮਜ਼ਦੂਰ ਦੇ ਉੱਤੇ, ਮਿਸਤਰੀ ਦੇ ਉੱਤੇ ਅਤੇ ਪਿੰਡ ਦੇ ਹੋਰ ਲੋਕਾਂ ਦੇ ਉੱਤੇ ਨਿਰਭਰ ਸੀ। ਤੇ ਜਿਹੜਾ ਕਿਸਾਨ ਦਾ ਘਰ ਹੈ ਤਾਂ ਉਹ ਵੀ ਇੱਕ ਇਕਾਈ, ਪਿੰਡ ਕਿਉਂਕਿ ਇਕਾਈ ਹੈ, ਤਾਂ ਉਸ ਦੇ ਵਿੱਚ ਆਤਮ ਨਿਰਭਰਤਾ ਕਿਵੇਂ ਸੀ ਕਿ ਜਿਹੜੇ ਪਿੰਡ ਦੇ ਲੋਕ ਹਨ, ਜੇ ਕਿਸਾਨ ਹੈ ਤਾਂ ਉਹ ਹੋਰ ਲੋਕਾਂ ਦੇ ਨਾਲ, ਹੋਰ ਕੰਮ ਕਾਜ ਕਰਨ ਵਾਲੇ ਜਿਹੜੇ ਲੋਕ ਹਨ ਉਹਨਾਂ ਦੇ ਉੱਤੇ ਨਿਰਭਰ ਹੈ ਅਤੇ ਉਹ ਕਿਸਾਨ ਦੇ ਉੱਤੇ ਉਪਜ ਦੇ ਲਈ, ਖਾਣ ਪੀਣ ਦੇ ਲਈ ਜਾਂ ਕੱਪੜੇ ਦੇ ਲਈ ਨਿਰਭਰ ਸਨ। ਮੂਲ ਰੂਪ ਦੇ ਵਿੱਚ ਰੋਟੀ, ਕੱਪੜਾ ਤੇ ਮਕਾਨ, ਇਹ ਤਿੰਨ ਹੀ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਨੇ। ਹੋਰ ਬਹੁਤ ਜ਼ਰੂਰਤਾਂ ਨੇ, ਪਰ ਮੂਲ ਰੂਪ ਦੇ ਵਿੱਚ ਇਹ ਤਿੰਨ ਜਿਹੜੀਆਂ ਜ਼ਰੂਰਤਾਂ ਇਹਨਾਂ ਦੀ ਪਛਾਣ ਕੀਤੀ ਜਾਂਦੀ ਹੈ ਤੇ ਇਹਨਾਂ ਦੇ ਲਈ ਪਿੰਡ ਦੇ ਵਿੱਚ ਜਿਹੜੇ ਲੋਕ ਸਨ ਉਹ ਆਤਮ ਨਿਰਭਰ ਸਨ, ਇੱਕ ਦੂਜੇ ਉੱਤੇ ਨਿਰਭਰ ਸਨ। ਜੇਕਰ ਕਿਸੇ ਬੰਦੇ ਦੀ ਜੇਬ ਦੇ ਵਿੱਚ ਬਟੂਆ ਨਹੀਂ ਹੈ, ਪਰਸ ਨਹੀਂ ਹੈ, ਤਾਂ ਵੀ ਉਸ ਦਾ ਸਰ ਜਾਂਦਾ ਸੀ, ਕਿਉਂਕਿ ਖੇਤੀ ਜਿਹੜੀ ਹੈ ਉਸ ਦੇ ਨਾਲ ਜਿਹੜੀ ਜ਼ਮੀਨ ਦੇ ਵਿੱਚੋਂ ਜੋ ਕਾਸ਼ਤ ਪੈਦਾ ਹੋਣੀ ਹੈ, ਜੋ ਝਾੜ ਪੈਦਾ ਹੋਣਾ ਹੈ, ਉਹ ਖਾਣ ਦੇ ਲਈ ਪਿੰਡ ਦੇ ਲੋਕਾਂ ਦੇ ਦੁਆਰਾ ਵਰਤ ਲਿਆ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਕਾਸ਼ਤ ਹੈ, ਜਿਵੇਂ ਪਹਿਲੇ ਜ਼ਮਾਨੇ ਦੇ ਵਿੱਚ ਗਊ ਇੱਕ ਬਾਰਟਰ ਸਿਸਟਮ ਜਿਹੜਾ ਵਟਾਂਦਰਾ ਪ੍ਰਣਾਲੀ ਸੀ ਜਿਹੜੀ, ਉਸ ਦੇ ਵਿੱਚ ਗਊ ਇੱਕ ਯੂਨਿਟ ਸੀ, ਤਾਂ ਇੱਥੇ ਜਿਹੜਾ ਸੀ ਉਹ ਦੁੱਧ ਤੇ ਜਾਂ ਉਪਜ ਹੈ ਜਿਹੜੀ ਉਹ ਇੱਕ ਇਕਾਈ ਵਜੋਂ ਬਣਦੀ ਹੈ, ਇੱਕ ਯੂਨਿਟ ਵਜੋਂ ਬਣਦੀ ਹੈ ਵਟਾਂਦਰੇ ਦੀ। ਪਰ ਪਿੰਡ ਆਪਣੇ ਆਪ ਦੇ ਵਿੱਚ ਇਕਾਈ ਹੈ ਜਿਹੜਾ ਕਿ ਆਤਮ ਨਿਰਭਰ ਹੈ। ਪਿੰਡ ਨੂੰ ਬਾਹਰ ਵੇਖਣ ਦੀ ਕਦੇ ਲੋੜ ਪੈਂਦੀ ਸੀ, ਪਰ ਅਕਸਰ ਜਾਂ ਜ਼ਿਆਦਾਤਰ ਲੋੜ ਨਹੀਂ ਸੀ ਪੈਂਦੀ। ਹਰੀ ਕ੍ਰਾਂਤੀ ਨੇ ਪਿੰਡ ਦੀ ਜਿਹੜੀ ਉਪਜ ਹੈ ਮਤਲਬ ਕਿਸਾਨ ਦੀ ਜਿਹੜੀ ਉਸਦੀ ਜ਼ਮੀਨ ਤੋਂ ਉਪਜ ਹੋਣੀ ਆ, ਉਸ ਦੇ ਵਿੱਚ ਬੇਤਹਾਸ਼ਾ ਵਾਧਾ ਤਾਂ ਨਹੀਂ ਕੀਤਾ, ਪਰ ਕਾਫੀ ਵਾਧਾ ਕਰਕੇ ਉਸ ਨੂੰ ਉਸਦੀ ਜੋ ਜਿਣਸ ਹੈ, ਜੋ ਉਸਦੀ ਉਪਜ ਹੈ, ਜੋ ਉਸਦਾ ਝਾੜ ਹੈ, ਉਸ ਨੂੰ ਵੇਚਣ ਦੇ ਆਹਰੇ ਲਗਾ ਦਿੱਤਾ। ਵੇਚਣ ਦੇ ਲਈ ਉਹ ਮੰਡੀ ਦੇ ਨਾਲ ਜੁੜ ਗਿਆ, ਤਾਂ ਉਸਦੀ ਜੇਬ ਦੇ ਵਿੱਚ ਪੈਸੇ ਆਉਣ ਲੱਗੇ। ਪਰ ਉਸ ਦੇ ਨਾਲ ਕੀ ਹੋਇਆ? ਮਸ਼ੀਨਾਂ ਆਉਣ ਦੇ ਨਾਲ, ਦਵਾਈਆਂ ਆਉਣ ਦੇ ਨਾਲ, ਖਾਦਾਂ ਆਉਣ ਦੇ ਨਾਲ ਤੇ ਜਾਂ ਪੈਸਟੀਸਾਈਡ ਜਾਂ ਇਨਸੈਕਟੀਸਾਈਡ ਜਾਂ 50 ਤਰ੍ਹਾਂ ਦੀਆਂ ਹੋਰ ਨਦੀਨ ਨਾਸ਼ਕ, ਕੀਟਨਾਸ਼ਕ ਖਾਦਾਂ, ਰਸਾਇਣਿਕ ਖਾਦਾਂ ਆਉਣ ਦੇ ਨਾਲ ਜਿਹੜਾ ਕਿਸਾਨ ਸੀ ਉਹ ਮੰਡੀ ਤੋਂ ਖਰੀਦਣ ਲੱਗ ਗਿਆ, ਮੰਡੀ ਨੂੰ ਹੀ ਵੇਚਣ ਲੱਗ ਗਿਆ। ਭਾਵੇਂ ਮੰਡੀ ਉਹ ਜਿਹੜੀ ਵੇਚਣ ਵਾਲੀ ਮੰਡੀ ਅਲੱਗ ਹੈ, ਖਰੀਦਣ ਵਾਲੀ ਮੰਡੀ ਅਲੱਗ ਹੈ, ਪਰ ਉਹ ਜੁੜ ਬਾਜ਼ਾਰ ਦੇ ਨਾਲ ਗਿਆ। ਤਾਂ ਬਾਜ਼ਾਰ ਦਾ ਕਨਸੈਪਟ ਜਿਹੜਾ ਹੈ ਉਹ ਪਿੰਡ ਦੇ ਵਿੱਚ ਆ ਕੇ ਵੜ ਗਿਆ। ਇਸ ਦਾ ਇੱਕ ਦੂਸਰਾ ਪਹਿਲੂ ਹੈ ਜਿਹੜਾ ਜਿਸ ਨੂੰ ਅੱਜ ਅਸੀਂ ਇਕੋਨਮੀ ਨੂੰ ਜਦੋਂ ਅਸੀਂ ਪਛਾਣਦੇ ਹਾਂ, ਜਿਹੜੀ ਸਾਡੀ ਇਕੋਨਮੀ ਹੈ, ਚਾਹੇ ਪੰਜਾਬ ਦੀ ਹੈ ਚਾਹੇ ਸਮੁੱਚੇ ਦੇਸ਼ ਦੀ ਹੈ, ਤਾਂ ਉਸ ਦੇ ਵਿੱਚ ਜਿਹੜਾ GDP ਦਾ ਕਨਸੈਪਟ ਆ ਗਿਆ ਕਿ ਜਿਹੜਾ ਗ੍ਰੋਸ ਡੋਮੈਸਟਿਕ ਪ੍ਰੋਡਕਟ ਹੈ ਉਹ ਕਿਸ ਚੀਜ਼ ਦੇ ਉੱਤੇ ਆਧਾਰਿਤ ਹੈ ਕਿ ਕਿੰਨੀ ਜਿਹੜੀ ਸਾਡੀ ਪ੍ਰੋਡਕਸ਼ਨ ਹੈ। ਹੁਣ ਪ੍ਰੋਡਕਸ਼ਨ ਨੂੰ ਅਸੀਂ ਕਿਵੇਂ ਸਮਝਦੇ ਹਾਂ? ਪ੍ਰੋਡਕਸ਼ਨ ਨੂੰ ਅਸੀਂ ਉਤਪਾਦ ਸਮਝਦੇ ਹਾਂ ਕਿ ਸਕਲ ਘਰੇਲੂ ਉਤਪਾਦ ਜਾਂ ਕੁੱਲ ਘਰੇਲੂ ਉਤਪਾਦ ਕੀ ਹੈ। ਘਰੇਲੂ ਦਾ ਮਤਲਬ ਜੇ ਪੰਜਾਬ ਹੈ ਤਾਂ ਪੰਜਾਬ ਸੂਬੇ ਦੇ ਵਿੱਚ, ਜੇ ਆਪਾਂ ਭਾਰਤ ਦੀ ਗੱਲ ਕਰਦੇ ਹਾਂ ਤਾਂ ਸਮੁੱਚੇ ਦੇਸ਼ ਦੇ ਵਿੱਚ। ਪਰ ਇਹ ਹੈ ਕਿਸ ਦੀ, ਉਸਦੀ ਕੈਲਕੂਲੇਸ਼ਨ ਕਿਵੇਂ ਕੀਤੀ ਜਾਂਦੀ ਹੈ? ਉਸਦੀ ਕੈਲਕੂਲੇਸ਼ਨ ਜਿਸ ਤਰੀਕੇ ਦੇ ਨਾਲ ਪੈਸੇ ਦਾ ਵਿੱਚ ਆਪਸ ਦੇ ਵਿੱਚ ਵਟਾਂਦਰਾ ਹੁੰਦਾ ਹੈ, ਤਾਂ ਕਰੰਸੀ ਦਾ ਵਟਾਂਦਰਾ, ਮੁਦਰਾ ਦਾ ਵਟਾਂਦਰਾ ਉੱਥੇ ਹੋਵੇਗਾ ਜਿੱਥੇ ਅਸੀਂ ਕੋਈ ਖਰੀਦੋ ਫਰੋਖਤ ਕਰਦੇ ਹਾਂ, ਕੁਝ ਖਰੀਦਦੇ ਹਾਂ ਚਾਹੇ ਵੇਚਦੇ ਹਾਂ, ਚਾਹੇ ਕਿਤੇ ਕੋਈ ਟੋਭਾ ਭਰਨਾ ਹੈ, ਚਾਹੇ ਟੋਭਾ ਖਾਲੀ ਕਰਨਾ ਹੈ, ਚਾਹੇ ਟੋਭਾ ਪੈਦਾ ਕਰਨਾ ਹੈ, ਚਾਹੇ ਕਿਤੇ ਕਿਤੇ ਕੋਈ ਬੰਦਾ ਬਿਮਾਰ ਹੋ ਜਾਂਦਾ ਹੈ, ਮਾੜਾ ਪਾਣੀ ਟੂਟੀ ਵਿੱਚ ਆਉਂਦਾ ਹੈ, ਤਾਂ ਉਸ ਨੂੰ ਪਾਣੀ ਨੂੰ ਸਹੀ ਕਰਨ ਦੇ ਲਈ ਵੀ ਆਪਾਂ ਨੂੰ ਪੈਸੇ ਖਰਚਣੇ ਪੈਣਗੇ। ਫਿਰ ਜਿਹੜੇ ਬੰਦੇ ਬਿਮਾਰ ਹੋਣਗੇ ਹਸਪੀਟਲ ਜਾਣਗੇ, ਉੱਥੇ ਜਾ ਕੇ ਜੋ ਖਰਚਾ ਹੋਵੇਗਾ ਉਹ ਵੀ GDP ਵਿੱਚ ਜੁੜ ਜਾਵੇਗਾ। ਫਿਰ ਉਸ ਤੋਂ ਬਾਅਦ ਇਲਾਜ ਹੋ ਕੇ ਉਹ ਘਰੇ ਆਵੇਗਾ ਤਾਂ ਉਹ ਜਿਹੜੇ ਸਾਧਨ ਤੇ ਆਵੇਗਾ, ਕਾਰ ਦੇ ਉੱਤੇ ਜਾਂ ਗੱਡੀ ਦੇ ਉੱਤੇ, ਜੋ ਪੇਮੈਂਟ ਕਰੇਗਾ ਉਹ ਵੀ ਸਮੁੱਚੇ ਦੇਸ਼ ਦੇ ਜਾਂ ਸਮੁੱਚੇ ਸੂਬੇ ਦੇ ਜਿਹੜੇ ਹੈ ਗ੍ਰੋਸ ਡੋਮੈਸਟਿਕ ਪ੍ਰੋਡਕਟ ਦੇ ਵਿੱਚ ਜੁੜ ਜਾਵੇਗਾ। ਤਾਂ ਸਾਨੂੰ ਜਿਹੜਾ ਇੰਜ ਲੱਗਦਾ ਹੈ ਕਿ ਜਦੋਂ ਇਸ ਤਰੀਕੇ ਦੇ ਨਾਲ ਪੈਸਾ ਖਰਚਿਆ ਜਾ ਰਿਹਾ ਹੈ ਤਾਂ ਪੈਸਾ ਹੱਥ ਵਟਾਉਂਦਾ ਹੈ, ਤਾਂ ਸਾਨੂੰ ਲੱਗਦਾ ਹੈ ਕਿ ਸ਼ਾਇਦ ਪੰਜਾਬ ਜਾਂ ਸਾਡਾ ਦੇਸ਼ ਉਹ ਅਮੀਰ ਹੋ ਰਿਹਾ ਹੈ, ਵੀ ਗ੍ਰੋਸ ਡੋਮੈਸਟਿਕ ਪ੍ਰੋਡਕਸ਼ਨ ਜਿਹੜੀ ਹੈ ਵੱਧ ਰਹੀ ਹੈ। ਅਸਲ ਦੇ ਵਿੱਚ ਉਹ ਪੈਸਾ ਆਪਸ ਵਿੱਚ ਹੀ ਘੁੰਮ ਰਿਹਾ ਹੈ। ਘੁੰਮਣਾ ਜ਼ਰੂਰੀ ਹੈ, ਜੇ ਪੈਸਾ ਘੁੰਮੇਗਾ ਤਾਂ ਉਸ ਦੇ ਨਾਲ ਹੀ ਲੋਕਾਂ ਦੀ ਪਰਚੇਜਿੰਗ ਕਪੈਸਿਟੀ ਵਧੇਗੀ। ਪਰ ਉਹ ਸਿਰਫ ਇਹ ਇੱਕ ਯਾਰਡਸਟਿਕ ਨਹੀਂ ਹੈ, ਇਹ ਇੱਕ ਅਹਿਮ ਪਹਿਲੂ ਹੋਣ ਦੇ ਨਾਲ ਨਾਲ ਇਸ ਦੇ ਵਿੱਚ ਕੀ ਹੈ ਕਿ ਅਸੀਂ ਉਸਦਾ ਕੇਨਜ਼ ਨੇ ਜਿਵੇਂ ਕਿਹਾ ਸੀ 1916-17 ਦੇ ਵਿੱਚ, ਉਸਨੇ ਕਿਹਾ ਸੀ ਕਿ ਲੋਕਾਂ ਦੀ ਪਰਚੇਜਿੰਗ ਕਪੈਸਿਟੀ ਜਿਹੜੀ ਆ ਉਹ ਵਧਾਈ ਜਾਵੇ। ਤਾਂ ਉਸਨੇ ਇਹ ਸ਼ਿਕਾਗੋ ਦੇ ਵਿੱਚ ਕੀ ਐਕਸਪੈਰੀਮੈਂਟ ਕੀਤਾ ਸੀ ਕਿ ਲੋਕਾਂ ਦੇ ਕੋਲੇ ਜਦੋਂ ਪੈਸਾ ਘਟ ਜਾਂਦਾ ਏ ਤਾਂ ਉਦੋਂ ਲੋਕਾਂ ਨੂੰ, ਜਾਂ ਲੋਕਾਂ ਕੋਲੇ ਪੈਸਾ ਨਹੀਂ ਹੈ ਤਾਂ ਸਾਰੇ ਪਾਸੇ ਇੱਕ ਰਿਸੈਸ਼ਨ, ਆਰਥਿਕ ਮੰਦੀ ਆ ਜਾਂਦੀ ਹੈ। ਤਾਂ ਆਰਥਿਕ ਮੰਦੀ ਦਾ ਇਲਾਜ ਕੀ ਕਰਨਾ ਹੈ? ਤਾਂ ਉਸਨੇ ਆਖਿਆ ਸੀ ਕਿ ਤੁਸੀਂ ਲੋਕਾਂ ਦੇ ਵਿੱਚ ਪੈਸੇ, ਥੋੜ੍ਹੇ ਥੋੜ੍ਹੇ ਪੈਸੇ ਦੇ ਦੇਵੋ। ਜਦੋਂ ਉਹ ਪੈਸੇ ਲੋਕਾਂ ਦੇ ਵਿੱਚ ਆ ਜਾਣਗੇ ਤਾਂ ਉਹਨਾਂ ਦੀ ਕਪੈਸਿਟੀ ਵੱਧ ਜਾਵੇਗੀ, ਪਰਚੇਜਿੰਗ ਕਪੈਸਿਟੀ, ਖਰੀਦ ਸ਼ਕਤੀ, ਖਰੀਦ ਤਾਕਤ। ਜਦੋਂ ਉਹ ਖਰੀਦਣਗੇ ਤਾਂ ਉਹ ਦੁਕਾਨਾਂ ਤੇ ਜਾਣਗੇ, ਛੋਟੀਆਂ ਦੁਕਾਨਾਂ ਚੱਲਣਗੀਆਂ, ਘੁੰਮਣਗੀਆਂ, ਮਤਲਬ ਉੱਥੇ ਪੈਸਾ ਜਿਹੜਾ ਹੈ ਘੁੰਮਣ ਲੱਗੇਗਾ। ਕਰੰਸੀ ਦਾ ਮਤਲਬ ਹੀ ਕਰੰਟ ਹੈ ਕਿ ਜਿਹੜੀ ਚੀਜ਼ ਚੱਲਦੀ ਹੈ, ਹੈ ਨਾ। ਆਪਾਂ ਵੈਸੇ ਵੀ ਕਹਿੰਦੇ ਹਾਂ ਰੁਪਈਆ ਗੋਲ ਆ ਤੇ ਇਹ ਘੁੰਮਦਾ ਏ, money is round, it rolls away, ਇਹ ਵੀ ਆਪਾਂ ਹੱਸ ਕੇ ਕਹਿ ਦਿੰਦੇ ਹਾਂ। ਤਾਂ ਪੈਸਾ ਜਿਹੜਾ ਹੈ, ਜਦੋਂ ਕੇਨਜ਼ ਨੇ ਜਿਵੇਂ ਐਕਸਪੈਰੀਮੈਂਟ ਕੀਤਾ ਸੀ ਤਾਂ ਉਹ ਲੋਕਾਂ ਨੂੰ ਜਦੋਂ ਪੈਸਾ ਵੰਡਿਆ ਗਿਆ ਤਾਂ ਲੋਕਾਂ ਦੀ ਪਰਚੇਜਿੰਗ ਕਪੈਸਿਟੀ ਵਧੀ, ਉਹ ਛੋਟੀਆਂ ਦੁਕਾਨਾਂ ਤੇ ਗਏ। ਛੋਟੀਆਂ ਦੁਕਾਨਾਂ ਤੋਂ ਵੱਡੀਆਂ ਦੁਕਾਨਾਂ ਤੱਕ ਮਾਲ, ਹੋਲਸੇਲਰ ਤੋਂ ਮਾਲ ਖਰੀਦਣ ਦੇ ਲਈ ਰਿਟੇਲਰ ਜਾਂਦਾ ਏ। ਉੱਥੋਂ ਫਿਰ ਉੱਥੇ ਵੀ ਹਿੱਲ-ਜੁਲ ਹੋਈ ਤੇ ਉਹਨਾਂ ਦੀ ਵੀ ਕਮਾਈ ਵਿੱਚ ਵਾਧਾ ਹੋਇਆ, ਛੋਟੇ ਦੁਕਾਨਦਾਰਾਂ ਦੀ ਵੀ, ਵੱਡੇ ਜਿਹੜੇ ਦੁਕਾਨਦਾਰ ਹੈ, ਹੋਲਸੇਲਰ ਦੀ ਜਿਹੜੀ ਹੈ ਉਹ ਕਮਾਈ ਵੱਧਦੀ ਹੈ। ਉਸ ਦੇ ਨਾਲ ਫਿਰ ਉਹ ਪ੍ਰੋਡਕਸ਼ਨ ਹਾਊਸ ਤੱਕ ਜਾਂਦੇ ਹਨ, ਤਾਂ ਫੈਕਟਰੀਆਂ ਚੱਲਦੀਆਂ, ਉਦਯੋਗ ਚੱਲਦੇ ਆ, ਕਾਰਖਾਨੇ ਵੀ ਚੱਲਦੇ ਆ। ਕਾਰਖਾਨੇ ਚੱਲਦੇ ਆ ਤਾਂ ਮਜ਼ਦੂਰਾਂ ਦੀ ਜੋ ਕਿੱਲਤ ਆ ਜਾਂਦੀ ਹੈ, ਮਤਲਬ ਮਜ਼ਦੂਰਾਂ ਦੀ ਲੋੜ ਮਹਿਸੂਸ ਹੁੰਦੀ ਹੈ। ਕਿੱਥੇ ਤਾਂ ਕਿੱਲਤ ਜਿਹੜੀ ਹੈ ਹੁਣ ਮਹਿਸੂਸ ਹੋ ਰਹੀ ਹੈ ਤੇ ਪਹਿਲਾਂ ਜਿਹੜਾ ਸੀ ਲੋੜ ਉਹਨਾਂ ਨੂੰ ਮਹਿਸੂਸ ਹੋਣ ਲੱਗਦੀ ਹੈ। ਤਾਂ ਮਜ਼ਦੂਰ ਦੀ ਲੋੜ ਮਹਿਸੂਸ ਹੁੰਦੀ ਹੈ ਤਾਂ ਮਜ਼ਦੂਰ ਉੱਥੇ ਜਾਂਦਾ ਹੈ, ਨੌਕਰੀ ਕਰਦਾ ਹੈ। ਤਾਂ ਮਜ਼ਦੂਰ ਕੋਲੇ ਪਹਿਲਾਂ ਵੀ ਥੋੜ੍ਹਾ ਜਿਹਾ ਪੈਸਾ ਵਧਿਆ, ਹੁਣ ਉਸ ਦੀ ਪਰਚੇਜਿੰਗ ਕਪੈਸਿਟੀ ਹੋਰ ਵੱਧ ਜਾਂਦੀ ਹੈ। ਹੁਣ ਪ੍ਰਾਇਮਰੀ ਸੋਰਸ ਕੀ ਹੈ? ਉਹ ਐਗਰੀਕਲਚਰ ਹੈ। ਤਾਂ ਉਹ ਐਗਰੀਕਲਚਰ ਤੇ ਫਾਰਮਰ ਦੇ ਉੱਤੇ ਜੇ ਇੱਕ ਪ੍ਰੈਸ਼ਰ ਪੈਂਦਾ, ਦਬਾਅ ਪੈਂਦਾ ਕਿ ਉਹ ਪੈਦਾ ਕਰੇ, ਤਾਂ ਉਹ ਪੈਦਾਵਾਰ ਦੇ ਲਈ ਉਹ ਕਿਸਾਨ ਵੀ ਖੇਤਾਂ ਦੇ ਵਿੱਚ ਜਾਂਦਾ। ਤਾਂ ਇਸ ਤਰੀਕੇ ਨਾਲ ਜਿਹੜਾ ਮੰਗ ਤੇ ਪੂਰਤੀ ਦਾ ਸਿਧਾਂਤ ਹੈ, ਬੇਸਿਕ ਸਿਧਾਂਤ ਹੈ ਜਿਹੜਾ ਇਕਨੋਮਿਕਸ ਦਾ, ਅਰਥ ਸ਼ਾਸਤਰ ਦਾ, ਮੰਗ ਤੇ ਪੂਰਤੀ, ਉਹ ਇਸ ਤਰੀਕੇ ਦੇ ਨਾਲ ਕੇਨਜ਼ ਨੇ ਸਿੱਧ ਕੀਤਾ ਸੀ, ਦਿਖਾਇਆ ਸੀ ਕਿ ਲੋਕਾਂ ਦੀ ਪਰਚੇਜ਼ਿੰਗ ਕਪੈਸਿਟੀ, ਖਰੀਦ ਸ਼ਕਤੀ ਵੱਧ ਜਾਵੇ ਤਾਂ ਲੋਕਾਂ ਦਾ ਜਿਹੜਾ ਹੈ ਉਹ ਜਿਹੜਾ ਹੈ ਤਾਕਤ, ਆਰਥਿਕ ਤਾਕਤ ਦੇ ਵਿੱਚ ਵਾਧਾ ਹੋ ਸਕਦਾ ਹੈ। ਇਸ ਤਰੀਕੇ ਦੇ ਨਾਲ ਅਸੀਂ ਇਹ ਦੋ ਢੰਗ ਹਨ ਜਿਨ੍ਹਾਂ ਦੇ ਨਾਲ ਅਸੀਂ ਜਿਹੜਾ ਹੈ ਸਮਾਜ ਦੇ ਵਿੱਚ ਇੱਕ ਆਰਥਿਕ ਤਾਕਤ ਜਿਹੜੀ ਹੈ ਉਸ ਦੇ ਵਿੱਚ ਵਾਧਾ ਕਰ ਸਕਦੇ ਹਾਂ। ਤੇ ਜੇ ਕੋਈ ਤੀਜਾ ਹੈ ਤਾਂ ਉਹ ਮੈਨੂੰ ਤੁਸੀਂ ਦੱਸ ਦਿਓ। ਬਹੁਤ ਹੋਰ ਵੀ ਵਿਕਲਪ ਹੋਣਗੇ, ਆਪਾਂ ਮੂਲ ਸਿਧਾਂਤਾਂ ਦੀ ਚਰਚਾ ਕੀਤੀ ਹੈ, ਇਹ ਹੋਰ ਚਰਚਾ ਕਰਦੇ ਰਵਾਂਗੇ ਕਲਾ, ਸਾਹਿਤ, ਸਮਾਜ ਤੇ ਸਿਆਸਤ ਨਾਲ ਸੰਬੰਧਿਤ ਮੁੱਦਿਆਂ ਦੇ ਉੱਤੇ। ਜੇਕਰ ਤੁਸੀਂ ਵੀ ਰੁਚੀ ਰੱਖਦੇ ਹੋ ਤਾਂ ਸਾਡੇ ਵੀਡੀਓ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਤਿ ਸ੍ਰੀ ਅਕਾਲ, ਦੇਖਣ ਲਈ ਸ਼ੁਕਰੀਆ।